ਗੱਲ ਆ ਗਈ ਮਾਡਲ ਦੀ। ਅਜੋਕੀ ਵਿੱਦਿਆ ਦਾ ਸਭਿਆਚਾਰ ਤੇ ਅਸਲ ਜਿਹੜੀ ਅੱਜ ਦੀ ਵਿੱਦਿਆ ਅਸੀਂ ਪੜ੍ਹ ਰਹੇ ਹਾਂ, ਰੋਲ ਮਾਡਲ ਕਿਹਨਾਂ ਨੂੰ ਉਭਾਰਿਆ ਜਾ ਰਿਹਾ? ਸ਼ਰਮ ਨਾ ਆਈ, ਹੁਣੇ ਗੀਤ ਚੱਲ ਰਿਹਾ ਸੀ ਇੱਕ, ਮੈਨੂੰ ਪੂਰੀ ਤਰ੍ਹਾਂ ਯਾਦ ਨਹੀਂ ਕੀ ਕਹਿ ਰਿਹਾ ਸੀ ਉਹ ਸੱਜਣ, ਪਰ ਰੋਲ ਮਾਡਲ ਦੀ ਗੱਲ ਕਰ ਰਿਹਾ ਸੀ ਵੀ ਅਸੀਂ ਪਾਬਲੋ ਵਰਗਿਆਂ ਨੂੰ ਰੋਲ ਮਾਡਲ ਬਣਾ ਲਿਆ ਜਿਹੜਾ ਡਰੱਗ ਤਸਕਰੀ ਕਰਦਾ ਹੈ। ਤੇ ਰੋਲ ਮਾਡਲ ਤੁਹਾਨੂੰ ਵਿੱਦਿਆ ਨੇ ਦੇਣਾ ਹੁੰਦਾ, ਵਿੱਦਿਅਕ ਢਾਂਚੇ 'ਚੋਂ ਤੁਹਾਨੂੰ ਰੋਲ ਮਾਡਲ ਮਿਲਦੇ ਨੇ। ਤੁਸੀਂ ਪੜ੍ਹਦੇ ਜੇ, ਕੰਟੀਨਿਊ ਤੁਹਾਡੀ ਸਟੱਡੀ ਹੁੰਦੀ ਹੈ, ਤੁਸੀਂ ਪੜ੍ਹਦੇ ਜੇ, ਉਹਦੇ 'ਚੋਂ ਰੋਲ ਮਾਡਲ ਉੱਭਰਦੇ ਨੇ। ਸਾਡੇ ਰੋਲ ਮਾਡਲ ਲਓ ਜੀ, ਹੀਰ ਤੇ ਕਰ ਲਓ PhD, Heer Ranjha, Mirza Sahiban, Sassi Punnu. ਠੀਕ ਹੈ, ਸਮਾਜ ਦੇ ਵਿੱਚ ਕਈ ਤਰ੍ਹਾਂ ਦੇ ਲੋਕ ਪਾਏ ਜਾਂਦੇ ਨੇ, ਕਈ ਇੱਦਾਂ ਦੇ ਵਿਗੜੇ ਬੱਚੇ ਵੀ ਆਉਂਦੇ ਨੇ, ਉਹ ਰੋਲ ਮਾਡਲ ਕਿਵੇਂ ਹੋ ਗਏ? ਸਮਾਜ ਦਾ ਇੱਕ ਵਰਤਾਰਾ ਤੇ ਹੋ ਸਕਦਾ, ਇੱਕ ਹਿੱਸਾ ਤੇ ਹੋ ਸਕਦਾ ਏ, ਪਰ ਰੋਲ ਮਾਡਲ ਕਿਵੇਂ ਹੋ ਗਏ? ਕੌਣ ਹੈ ਅੱਜ ਜਿੰਨੇ ਤੁਸੀਂ ਸੁਣ ਰਹੇ ਜੇ ਘਰਾਂ 'ਚ ਬੈਠੇ, ਕਿਹੜਾ ਵਾ ਜਿਹੜਾ ਅੱਜ ਆਪਣੀ ਧੀ ਨੂੰ ਹੀਰ ਬਣਾਉਣਾ ਚਾਹੁੰਦਾ ਹੈ? ਕੋਈ ਹੈ ਜਿਹੜਾ ਕਹਿੰਦਾ ਵਾ ਵੀ ਮੇਰਾ ਬੱਚਾ ਰਾਂਝਾ ਹੋਵੇ ਤੇ ਜੰਡ ਥੱਲੇ ਜਾ ਕੇ ਇਹ ਜਿਹੜਾ ਵਾ ਜਿਹੜੇ ਸਾਹਿਬਾਂ ਦੇ ਭਰਾ ਜੰਡ ਥੱਲੇ ਜਾ ਕੇ ਇਹਨੂੰ ਵੱਢਣ, ਕਹਿੰਦਾ ਕੋਈ? ਜਾਂ ਕੌਣ ਚਾਹੁੰਦਾ ਵੀ ਮੇਰੀ ਜਿਹੜੀ ਹੈ ਧੀ ਸਾਹਿਬਾਂ ਹੋਵੇ ਜਿਹੜੀ ਘਰੋਂ ਭੱਜੇ, ਹੈ ਕੋਈ? ਜੇ ਤੁਸੀਂ ਚਾਹੁੰਦੇ ਇਹ ਨਹੀਂ ਤੇ ਫਿਰ ਇਹ ਤੁਹਾਡੇ ਰੋਲ ਮਾਡਲ ਕਿਵੇਂ ਹੋ ਗਏ? ਕਿਵੇਂ ਹੋ ਗਈ ਸੱਸੀ ਤੇ ਪੁੰਨੂ ਤੁਹਾਡੇ ਰੋਲ ਮਾਡਲ? ਅੱਜ ਦੇ ਗੁਰੂ ਨਾਨਕ ਦੇ ਸਿੱਖ ਜਿਹੜੇ ਖਾਸ ਕਰਕੇ ਪੰਜਾਬ ਦੇ ਵਿੱਚ ਸਾਡੇ ਰਹਿਣ ਵਾਲੇ ਵੀਰ, ਭਾਵੇਂ ਉਹ ਸਿੱਖ ਧਰਮ ਨਾਲ ਨਾ ਵੀ ਰਿਲੇਟਡ ਹੋਣ, ਹੋਰ ਕੋਈ ਕੌਮ ਦੇ ਨਾਲ ਵੀ ਸੰਬੰਧਿਤ, ਕਿਸੇ ਨਾਲ ਵੀ ਸੰਬੰਧਿਤ ਹੋਣ, ਕਿਉਂਕਿ ਨਾਨਕ ਗੁਰੂ ਸਾਹਿਬਾਨ ਮੇਰੇ ਉਸ ਅਕਾਲੀ ਗੁਰੂ ਦੇ ਆਦਰਸ਼ ਨਾਲ ਪੰਜਾਬ 'ਚ ਜਾਨ ਪਈ ਹੈ। ਪਿਛਲੇ ਲੰਮੇ ਸਮੇਂ ਤੋਂ ਇਹ ਪੰਜਾਬ ਖਤਮ ਹੋ ਗਿਆ ਸੀ। ਹਾਂ, ਉਸ ਤੋਂ ਪਹਿਲਾਂ ਸਾਨੂੰ ਜਿਹੜਾ ਵਾ ਜ਼ਰੂਰ ਝਲਕਾਰੇ ਮਿਲਦੇ ਨੇ, ਪਰ ਪਿਛਲੇ ਲੰਮੇ ਸਮੇਂ ਤੋਂ ਜਦੋਂ ਦਾ ਅਫਗਾਨੀ ਧਾੜਵੀ ਇੱਥੇ ਇਰਾਨੀ ਆਏ ਨੇ, ਇਹਨਾਂ ਨੇ ਲੱਕ ਤੋੜ ਦਿੱਤਾ ਸੀ ਪੰਜਾਬ ਦਾ। ਗੁਰੂ ਨਾਨਕ ਸਾਹਿਬ ਆਏ, ਉਹਨਾਂ ਨੇ ਦੁਬਾਰਾ ਜਾਨ ਪਾਈ ਇੱਥੇ। ਸੋ ਸੱਸੀ ਪੁੰਨੂ, ਅਸੀਂ ਆਪਣੀ ਧੀ ਨੂੰ ਸੱਸੀ ਨਹੀਂ ਵੇਖਣਾ ਚਾਹੁੰਦੇ, ਅਸੀਂ ਆਪਣੀ ਧੀ ਨੂੰ ਸਾਹਿਬਾਂ ਨਹੀਂ ਵੇਖਣਾ ਚਾਹੁੰਦੇ, ਹੀਰ ਨਹੀਂ ਵੇਖਣਾ ਚਾਹੁੰਦੇ। ਜੇ ਨਹੀਂ ਵੇਖਣਾ ਚਾਹੁੰਦੇ ਤੇ ਪੰਜਾਬ ਦੇ ਐਜੂਕੇਸ਼ਨ ਦੇ ਵਿੱਚ, ਪੰਜਾਬ ਦੇ ਜਿਹੜੇ ਲਿਟਰੇਚਰ ਦੇ ਵਿੱਚ ਇਹਨਾਂ ਦਾ ਕੰਮ ਕੀ ਹੈ? ਕੀ ਇਹਨਾਂ ਦੀ ਰਿਪਲੇਸਮੈਂਟ ਸਾਡੇ ਕੋਲ ਕੋਈ ਕਰੈਕਟਰ ਹੈ ਨਹੀਂ ਪੰਜਾਬ ਦੇ ਇਤਿਹਾਸ ਦੇ ਵਿੱਚ? ਕੀ ਇਤਿਹਾਸ ਖਤਮ ਹੋ ਗਿਆ? ਪਰ ਨਹੀਂ, ਸਾਨੂੰ ਸੱਸੀ ਚਾਹੀਦੀ ਹੈ, ਸਾਨੂੰ ਮਿਰਜ਼ਾ ਚਾਹੀਦਾ ਹੈ ਤੇ ਸਾਨੂੰ ਪੁੰਨੂ ਚਾਹੀਦਾ ਹੈ।
ਅੱਜ ਬਾਬੇ ਨਾਨਕ ਦੇ ਸਿੱਖਾਂ ਦਾ ਫਰਜ਼ ਸੀ ਇਸ ਵਿੱਦਿਅਕ ਢਾਂਚੇ ਤੇ ਸਵਾਲ ਖੜ੍ਹਾ ਕਰਨਾ। ਜਿਹੜੇ ਸੱਭਿਆਚਾਰਕ ਸਿੱਖ ਨੇ, ਜਿਹੜੇ ਸੱਭਿਅਤਾ ਨੂੰ ਸਮਝਦੇ ਨੇ, ਜਿਹੜੇ ਤਹਿਜ਼ੀਬ ਨੂੰ ਸਮਝਦੇ ਨੇ, ਉਹਨਾਂ ਦਾ ਫਰਜ਼ ਸੀ, ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ, ਪਾਂਧੇ ਕੋ ਪੜ੍ਹਨੇ ਪਾਇਆ, ਪਾਂਧੇ ਨੂੰ ਆਪ ਪੜ੍ਹਾਇਆ। ਅੱਜ ਗੁਰੂ ਨਾਨਕ ਦੇ ਉਹ ਸਿੱਖ, ਉਹਨਾਂ ਨੇ ਸਵਾਲ ਖੜ੍ਹਾ ਕਰਨਾ ਸੀ। ਅੱਜ ਪਾਂਧੇ ਅਗਾੜੀ ਸਵਾਲ ਹੋਣਾ ਚਾਹੀਦਾ ਸੀ। ਇਹ ਤਾਂ ਮੈਂ ਕੇਵਲ ਜਿਹੜੇ ਆ ਰੋਲ ਮਾਡਲ ਉਭਾਰਨ ਦੀ ਗੱਲ ਕਰ ਰਿਹਾ। ਹੁਣ ਤੇ ਬੜਾ ਬੁਰਾ ਹਾਲ ਹੈ ਪੰਜਾਬ ਦੀ ਐਜੂਕੇਸ਼ਨ ਇਨਫਰਾਸਟ੍ਰਕਚਰ, ਜਿਨ੍ਹਾਂ ਨੇ ਪੰਜਾਬ ਦੇ ਜਾਨ ਪਾਈ ਆਣ ਕੇ, ਅੱਜ ਉਹਨਾਂ ਨੂੰ ਹੀ, ਉਹਨਾਂ ਦੇ ਉੱਤੇ ਹੀ ਕਲੰਕ ਲਾਇਆ ਜਾ ਰਿਹਾ। ਉਹ ਸਾਡੇ ਰੋਲ ਮਾਡਲ ਗੁਰੂ ਸਾਹਿਬਾਨਾਂ ਦੇ ਉੱਤੇ ਹੀ ਕਲੰਕ ਲਾਇਆ ਜਾ ਰਿਹਾ। ਉਹ ਕਲੰਕ ਕੇਵਲ ਉਸ ਲਿਟਰੇਚਰ ਰਾਹੀਂ ਨਹੀਂ, ਧਾਰਮਿਕ ਲਿਟਰੇਚਰ ਰਾਹੀਂ ਵੀ ਲਾਇਆ ਜਾ ਰਿਹਾ। ਹੁਣ ਸੱਸੀ ਪੁੰਨੂ, ਹੀਰ ਰਾਂਝਾ, ਮਿਰਜ਼ਾ ਸਾਹਿਬਾਂ, ਇਹਦੇ ਪਿਆਰ ਦੀਆਂ, ਇਹਦੇ ਇਸ਼ਕ ਦੀਆਂ ਜਿਹੜੀਆਂ ਉਦਾਹਰਨਾਂ ਦੇ ਕੇ ਗੁਰਬਾਣੀ ਦੇ ਵਿੱਚ ਕਿਤੇ ਵੀ ਤੁਹਾਨੂੰ ਉਸ ਕੰਤ ਨਾਲ ਨਹੀਂ ਜੋੜਿਆ ਗਿਆ। ਹਾਂ, ਚੰਨ ਚਕੋਰੀ ਦੀ ਉਦਾਹਰਨ ਆਏਗੀ, ਉੱਥੇ ਪਪੀਹੇ ਦੀ ਉਦਾਹਰਨ ਮਿਲੇਗੀ ਤੁਹਾਨੂੰ, ਪਰ ਕਿਤੇ ਸੱਸੀ ਦਾ ਜ਼ਿਕਰ ਨਹੀਂ ਆਏਗਾ। ਹਾਂ, ਸਾਡੇ ਕੋਲ ਸਾਡੇ ਗ੍ਰੰਥ ਦੇ ਬਰਾਬਰ ਇੱਕ ਗ੍ਰੰਥ ਉਹਨਾਂ ਨੇ ਖੜ੍ਹਾ ਕੀਤਾ ਹੈ, ਗੁਰੂ ਗ੍ਰੰਥ ਦੇ ਬਰਾਬਰ ਇੱਕ ਗ੍ਰੰਥ ਖੜ੍ਹਾ ਕੀਤਾ ਹੈ ਵੀ ਤੁਹਾਡੇ ਗੁਰੂ ਤੇ ਕਲੰਕ ਲਾਇਆ ਜਾਵੇ, ਤੁਸੀਂ ਇਸ ਪੰਜਾਬ ਦੇ ਅਖੌਤੀ ਸੱਭਿਆਚਾਰ ਤੇ ਸਵਾਲ ਖੜ੍ਹੇ ਨਾ ਕਰ ਸਕੋ। ਉਹਦੇ ਬਰਾਬਰ ਜਿਹੜਾ ਉਹਨਾਂ ਨੇ ਗ੍ਰੰਥ ਖੜ੍ਹਾ ਕੀਤਾ ਹੈ, ਜਿਹਨੂੰ ਤੁਸੀਂ ਅਖੌਤੀ ਦਸ਼ਮ ਗ੍ਰੰਥ ਜਾਂ ਬਚਿੱਤਰ ਨਾਟਕ ਕਹਿੰਦੇ ਜੇ, ਉਹਦਾ ਜਿਹੜਾ ਚਰਿੱਤਰ 98 ਚਰਿੱਤਰ, ਜਿਹਦੇ ਵਿੱਚ ਰਾਂਝੇ ਦੀ ਇਸ਼ਕ ਮਜਾਜੀ ਦੀਆਂ ਕਹਾਣੀਆਂ ਤੁਹਾਨੂੰ ਮਿਲ ਜਾਣਗੀਆਂ। ਦੋਹਰਾ: ਚੰਦਰ ਭਗਾ ਸਰਤਾ ਨਿਕਟ ਰਾਂਝਣ ਨਾਮਾ ਜਾਟ, ਜੋ ਅਬਲਾ ਨਿਰਖੇ ਤਿਸੇ ਜਾਤ ਸਦਨ ਪਰ ਖਾਟ। ਇਹ ਤੇ ਅੱਜ ਦੇ ਲਿਟਰੇਚਰ 'ਚ ਵੀ ਨਹੀਂ ਹੋਏਗੀ, ਪਰ ਤੁਹਾਡੇ ਗੁਰੂ ਰਾਹੀਂ ਲਿਖਾ ਦਿੱਤਾ ਉਹਨਾਂ ਨੇ, ਤੁਹਾਡੇ ਗੁਰੂ ਰਾਹੀਂ ਉਹਨਾਂ ਨੇ ਲਿਖਾ ਦਿੱਤਾ ਵੀ ਚੰਦਰ ਭਗਾ, ਮੈਂ ਇਹਨੂੰ ਸਲਾਈਡ ਨੂੰ ਥੋੜ੍ਹਾ ਜਿਹਾ ਪੂਰਾ ਕਰ ਦਿਆਂ ਤਾਂ ਕਿ ਤੁਸੀਂ ਦੇਖ ਸਕੋ। ਹਾਂ, ਚੰਦਰ ਭਗਾ ਸਰਤਾ ਨਿਕਟ ਰਾਂਝਣ ਨਾਮਾ ਜਾਟ, ਜੋ ਅਬਲਾ ਨਿਰਖੇ ਤਿਸੇ ਜਾਤ ਸਦਨ ਪਰ ਖਾਟ। ਵੀ ਜਿਹੜੀ ਵੀ ਅਬਲਾ ਰਾਂਝੇ ਨੂੰ ਦੇਖਦੀ ਸੀ, ਜਾਤ ਸਦਨ ਪਰ ਖਾਟ, ਭਾਵ ਉਹਦੀ ਮੰਜੀ ਤੇ ਚਲੇ ਜਾਂਦੀ ਸੀ। ਆਹ ਕਲੰਕ ਤੁਹਾਡੇ ਗੁਰੂ ਦੇ ਨਾਮ ਨਾਲ ਮੜ੍ਹਿਆ ਜੇ। ਇਹ ਜੀ ਰਾਂਝੇ ਦੀ ਇਸ਼ਕ ਮਜਾਜੀ ਦੀਆਂ ਕਹਾਣੀਆਂ। ਮੋਹਤ ਤੇਤਰੇ ਨੈਣ ਨਿਹਾਰੇ, ਜਨ ਸਾਵਕ ਸਾਇਕ ਕੋ ਮਾਰੇ, ਚਿਤ ਮੈਂ ਅਧਿਕ ਰੀਝ ਕੇ ਕਹੇ, ਰਾਂਝਣ ਰਾਂਝਣ ਮੁਖ ਤੇ ਰਹੇ। ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਰਾਂਝਣ ਰਾਂਝਣ ਮੁਖ ਤੇ ਕਹੇ। ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ। ਕਰੇਗਾ ਸਵਾਲ ਕੋਈ ਇਹਦੇ ਤੇ ਸਿੱਖ? ਕਿਉਂ ਕਰੇਗਾ? ਹੈ ਹਿੰਮਤ ਕਰਨ ਦੀ? ਸਵਾਲ ਨਹੀਂ ਕਰ ਸਕਦੇ ਤੁਸੀਂ ਸਵਾਲ, ਕਿਉਂਕਿ ਤੁਹਾਡੇ ਗੁਰੂ ਰਾਹੀਂ ਲਿਖਾ ਦਿੱਤਾ ਉਹਨਾਂ ਨੇ।
ਤੁਹਾਨੂੰ ਅਸਲ ਰਾਂਝੇ ਨਾਲ, ਤੁਹਾਨੂੰ ਉਸ ਰਾਂਝੇ ਨਾਲ ਤੁਸੀਂ ਮਿਲ ਨਾ ਜਾਓ ਜਿੱਥੋਂ ਸੱਭਿਅਕ ਵਤੀਰਾ ਨਿਕਲਣਾ ਹੈ, ਤੁਹਾਨੂੰ ਇਸ ਰਾਂਝੇ ਚ ਉਲਝਾ ਦਿੱਤਾ ਉਹਨਾਂ ਨੇ। ਸੋ ਪੰਜਾਬ ਦੇ ਸੱਭਿਆਚਾਰ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਉੱਥੇ ਜਿਹੜੇ ਪੰਜਾਬ ਦਾ ਸੱਭਿਆਚਾਰ ਬਲਵਾਨ ਕਰਨਾ ਚਾਹੁੰਦੇ ਸੀ ਉਹਨਾਂ ਨੂੰ ਵੀ ਪਹਿਲਾਂ ਦਾਗੀ ਕਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਤੋਂ ਬਾਅਦ ਅੱਗੇ ਵਧਦੇ ਹਾਂ, ਮਹੀਂਵਾਲ ਦੀ ਇਸ਼ਕ ਮਜਾਜੀ, ਇਹ ਵੀ ਮਿਲ ਜੇਗੀ ਤੁਹਾਨੂੰ ਅਖੌਤੀ ਇਸ ਦਸ਼ਮ ਗ੍ਰੰਥ ਦੇ ਵਿੱਚ 101 ਚਰਿੱਤਰ। ਇਹ ਆ ਮਹੀਂਵਾਲ ਦੀ ਇਸ਼ਕ ਮਜਾਜੀ। ਚਪਈ ਰਾਵੀ ਤੀਰ ਜਾਟ ਇੱਕ ਰਹੇ, ਮਹੀਂਵਾਲ ਨਾਮ ਜਗ ਕਹੇ, ਨਿਰਖ ਸੋਹਣੀ ਬਸ ਹਵੇ ਗਈ, ਤਾਂ ਪੈ ਰੀਝ ਜੋ ਆਸ਼ਿਕ ਭਈ। ਲਓ, ਇਹ ਮਹੀਂਵਾਲ ਦਾ ਕਿੱਸਾ ਆ ਗਿਆ। ਉਸ ਤੋਂ ਬਾਅਦ ਅੱਗੇ ਆ ਜਾਓ, ਮੈਂ ਸ਼ਾਰਟ 'ਚ ਦਿਖਾ ਦਿਆਂ ਤੁਹਾਨੂੰ। ਸੱਸੀ ਪੁੰਨੂ, ਲਓ ਜੀ ਸੱਸੀ ਪੁੰਨੂ ਚੱਕੋ, ਊਠਾਂ ਵਾਲੇ ਲੈ ਗਏ ਨੇ। ਦੋਹਰਾ, ਏਕ ਦਿਵਸ ਸ੍ਰੀ ਕਪਲ ਮੁਨ, ਇੱਕ ਠਾਂ ਕੀਓ ਪਿਆਨ, ਹੇਰ ਅਪਸਰਾ ਬਸ ਭਇਓ, ਜੋ ਤੁਮ ਸੁਨਹੁ ਸੁਜਾਨ। ਰੰਭਾ ਨਾਮਾ ਅਪਸਰਾ ਤਾਂ ਕੋ ਰੂਪ ਨਿਹਾਰ, ਮੁਨ ਕੋ ਗਿਰਿਓ ਤੁਰਤ ਹੀ ਬੀਰਜ ਭੂਮ ਮਝਾਰ। ਆਹ ਗੱਲਾਂ ਹੁਣ ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾਵਾਂਗਾ ਨਾ, ਤੇ ਮੈਨੂੰ ਆਪ ਨੂੰ ਸ਼ਰਮ ਆਉਂਦੀ। ਇੱਕ ਇਹ ਜਿਹੜਾ ਇਹਨਾਂ ਦਾ ਜਿਹੜਾ ਕਪਲ ਮੁਨੀ ਹੈ ਨਾ ਇੱਕ, ਇਹਨੂੰ ਅਸਲ ਦੇ ਵਿੱਚ ਲੰਮੇ ਪਾ ਕੇ ਤੇ ਪੰਜਾਬ ਪੁਲਿਸ ਵਾਲਾ ਪਟਾ ਫੇਰਨ ਦੀ ਲੋੜ ਹੈ ਜਿੱਥੇ ਮਰਜ਼ੀ। ਮੈਂ ਹੁਣ ਇਹਨਾਂ ਦੀ ਭਾਸ਼ਾ 'ਚ ਪੜ੍ਹ ਦੇਣੀ ਆ। ਮੁਨ ਕੋ ਗਿਰਿਓ ਤੁਰਤ ਹੀ ਬੀਰਜ ਭੂਮ ਮਝਾਰ। ਤੇ ਇਦਾਂ ਹੀ ਰਾਂਝਾ ਪੈਦਾ, ਜਦੋਂ ਆਪਣਾ ਰਾਂਝੇ ਵਾਲੀ ਜਿਹੜੀ ਤੁਸੀਂ ਕਹਾਣੀ ਪੜ੍ਹੀ ਹੈ ਉੱਤੇ, ਰਾਂਝੇ ਦੇ ਵਿੱਚ ਵੀ ਇਹੋ ਹੀ ਕਪਲ ਮੁਨੀ ਆਉਂਦਾ ਵਾ। ਇਹਦਾ ਜਿਹੜਾ ਵਾ ਆਪਣਾ ਧਰਤੀ ਤੇ ਬੀਰਜ ਡਿੱਗਦਾ ਵਾ, ਉਹਦੇ ਤੋਂ ਜਿਹੜਾ ਵਾ ਹੀਰ ਪੈ ਨਿਕਲਦੀ ਹੈ ਤੇ ਗਾਂਹ ਜਾ ਕੇ ਵਰ ਮਿਲ ਕੇ ਤੋਂ ਇੰਦਰ ਜਿਹੜਾ ਥੱਲੇ ਆਪਣਾ ਰਾਂਝੇ ਦਾ ਰੂਪ ਧਾਰ ਕੇ ਜਾਂਦਾ ਤੇ ਮਿਲ ਜਾਂਦੇ ਨੇ ਬਾਅਦ 'ਚ, ਕਿਉਂਕਿ ਸ਼ਰਾਪਤ ਹੋਇਆ ਹੁੰਦਾ ਵਾ। ਜਿਹੜੀ ਉਹਦੀ ਕਾਮ ਵਾਸ਼ਨਾ ਕਪਲ ਮੁਨੀ ਦੇ ਆਈ ਹੁੰਦੀ ਨਾ, ਉਹ ਕਾਮ ਵਾਸ਼ਨਾ ਪੂਰੀ ਨਹੀਂ ਕਰ ਸਕਦੀ ਹੀਰ, ਤੇ ਇਹ ਕਰਕੇ ਸ਼ਰਾਪ ਹੋ ਜਾਂਦਾ ਉਹਨੂੰ। ਸੋ ਇਹੋ ਹੀ ਫੇਰ ਗਾਂਹ ਕਪਲ ਮੁਨੀ ਇੱਥੇ ਪਹੁੰਚ ਗਿਆ। ਹੁਣ ਇਹ ਦੱਸੋ ਵੀ ਇਹ ਕਪਲ ਮੁਨੀ ਕੋਲ ਲੈਣਾ ਕੀ ਹੈ ਅਸੀਂ? ਇਹਨੂੰ ਤੇ ਪੰਜਾਬ ਪੁਲਿਸ ਵਾਲਾ ਪਟਾ ਹੀ ਚਾਹੀਦਾ ਨਾ ਹੁਣ। ਇਹ ਕਪਲ ਮੁਨੀ ਹੈ ਜੀ ਸਾਡੇ, ਇਹ ਮੁਨੀ ਨੇ। ਉਸ ਤੋਂ ਬਾਅਦ ਅੱਗੇ ਆ ਜਾਓ। ਇਹ ਮਸਲਾ ਇੱਥੋਂ ਤੱਕ ਨਹੀਂ ਹੈ, ਅਸੀਂ ਰੋਮ ਸ਼ਹਿਰ ਤੱਕ ਵੀ ਜਾਣਾ ਅਜੇ। ਇੱਥੇ ਤੇ ਸੱਸੀ ਪੁੰਨੂ ਮਹੀਂਵਾਲ ਤੇ ਰਾਂਝੇ ਦੀ ਇਸ਼ਕ ਮਜਾਜੀ ਦੀ ਗੱਲ ਨਹੀਂ ਆ। ਇਸ ਗ੍ਰੰਥ ਨੇ ਤੁਹਾਨੂੰ ਰੋਮ ਤੱਕ ਵੀ ਲੈ ਕੇ ਜਾਣਾ। ਕਿਹਦੀ? ਯੂਸਫ ਤੇ ਜ਼ੁਲੈਖਾ ਦੀ, ਰਹਿ ਨਾ ਜਾਵੇ ਕੋਈ ਕਹਾਣੀ। ਇਹ ਬਣਾਤਾ ਤੁਹਾਡੇ ਪੰਜਾਬ ਦਾ ਸੱਭਿਆਚਾਰ। ਤੁਹਾਡੇ ਗੁਰੂ ਨੂੰ ਵੀ ਇਨਵੋਲਵ ਕਰ ਲਿਆ ਗਿਆ, ਤੁਹਾਡੇ ਦਸਮ ਪਾਤਸ਼ਾਹ ਨੂੰ ਵੀ ਇਨਵੋਲਵ ਕਰ ਲਿਆ ਗਿਆ, ਜਿਹੜਾ ਇਹ ਇੱਕ ਅਖੌਤੀ ਗ੍ਰੰਥ ਗੁਰੂ ਗ੍ਰੰਥ ਗੁਰੂ ਬਚਿੱਤਰ ਨਾਟਕ ਜਾਂ ਅਖੌਤੀ ਦਸ਼ਮ ਗ੍ਰੰਥ ਗੁਰੂ ਦੇ ਨਾਮ ਤੇ ਮੜ੍ਹਦੇ ਨੇ, ਉਹਨੂੰ ਗੁਰੂ ਕਹਿਣ ਵਾਲਿਓ, ਹੀਰ ਤੁਹਾਡੀ ਮਾਸੀ, ਚਾਚੀ, ਤਾਈ ਲੱਗਦੀ ਹੈ, ਇਹ ਤੁਸੀਂ ਆਪ ਫੈਸਲਾ ਕਰ ਲੈਣਾ।
ਆਜੋ, ਸੱਭਿਆਚਾਰ, ਜਿੱਥੋਂ ਅਸੀਂ ਵਿੱਦਿਅਕ ਪ੍ਰਣਾਲੀ ਦੀ ਗੱਲ ਕਰਕੇ ਆਏ ਪਿੱਛੇ, ਕਿਉਂਕਿ ਵਿੱਦਿਆ ਇੱਕ ਆਧਾਰ ਹੁੰਦੀ ਹੈ ਜਿਹੜੀ ਸਿਵਲਾਈਜ਼ ਮਨੁੱਖ ਨੂੰ ਪੈਦਾ ਕਰਦੀ ਹੈ। ਹੁਣ ਸੱਭਿਆਚਾਰ ਦਾ ਹਿੱਸਾ ਹੈ ਮਿਊਜ਼ਿਕ, ਕਿਉਂਕਿ ਮਿਊਜ਼ਿਕ ਦੇ ਨਾਮ ਨਾਲ ਹੀ ਸੱਭਿਆਚਾਰ ਸ਼ਬਦ ਸਾਡੇ ਜ਼ਿਹਨ 'ਚ ਆਉਂਦਾ ਹੈ ਵੀ ਸੱਭਿਆਚਾਰ, ਜਦੋਂ ਮਿਊਜ਼ਿਕ ਦੀ ਗੱਲ ਕਰਦੇ ਹਾਂ ਤੇ ਸਾਡੇ ਅੰਦਰ ਸੱਭਿਆਚਾਰ, ਸੱਭਿਆਚਾਰਕ ਗਰੁੱਪ, ਸੱਭਿਆਚਾਰਕ ਦਲ, ਸਾਡੇ ਅੰਦਰ ਇੱਕ ਸ਼ਬਦ ਆ ਜਾਂਦਾ ਹੈ।